ਦੋ ਤਿੰਨ ਮਹੀਨੇ ਬਾਅਦ ਰੁਕਣ, ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਉਹ, ਰੁਕਣ ਤੋਂ ਬਾਅਦ ਉਹ canada ਮਤਲਬ ਕਿ ਚਲੀ ਗਈ। ਸਾਡਾ ਪਲਾਨ ਹੋਇਆ ਵੀ ਚੱਲ ਤੂੰ ਚਲੇ ਜਾ, ਵੀ ਕੋਈ ਗੱਲ ਨਹੀਂ, ਜਾ ਕੇ ਮੈਨੂੰ ਕਹਿੰਦੀ ਬੁਲਾ ਲੂੰਗੀ ਮੈਂ ਤੈਨੂੰ।
ਮੈਂ ਕਿਹਾ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ, ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ।
ਮੈਂ ਫਿਰ ਹੌਲੀ ਹੌਲੀ ਇੱਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇੱਦਾਂ ਪਤਾ ਕਰੋ ਯਾਰ। ਉਹ ਕਹਿੰਦੇ, ਉਹਨਾਂ ਨੇ ਪਤਾ ਜਦੋਂ ਕੀਤਾ, ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ 'ਚ ਤੁਰਿਆ ਫਿਰਦਾ, ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ, ਦੂਜੀ ਮੈਰਿਜ ਹੋ ਕੇ ਉਹਦਾ ਇੱਕ ਬੱਚਾ ਵੀ ਆ। ਜੇ ਆਪਾਂ ਤਿੰਨ ਸੌ ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ। ਮੈਂ ਉਹ ਵੀ ਪੇ ਕੀਤਾ ਇਹਨੂੰ ਇਸ, ਠੀਕ ਹੈ ਜੀ। ਫਿਰ ਉਹਦੇ ਬਾਵਜੂਦ ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਗਸ਼ੇ ਲੱਗ ਕੇ ਇਹਨੇ ਫਿਰ ਵੀ ਆਹ ਆਹ ਕਦਮ ਚੱਕਿਆ।
ਭਾਰਤ ਵਿੱਚ ਵਿਆਹ ਕਰਵਾ ਕੇ canada ਜਾਣ ਵਾਲੀਆਂ ਕੁੜੀਆਂ ਅਕਸਰ ਉੱਥੇ ਜਾ ਕੇ ਦੂਜੀ ਵਾਰ ਵਿਆਹ ਕਰਵਾ ਲੈਂਦੀਆਂ ਨੇ। ਅਜਿਹਾ ਇੱਕ ਮਾਮਲਾ ਬਟਾਲਾ ਦੇ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਘਟਨਾ ਦੇ ਵਿੱਚ ਵਸਨੀਕ ਹਰਮਿੰਦਰ ਸਿੰਘ ਦੇ ਨਾਲ ਇਹ ਜਿਹੜੀ ਹੈ ਘਟਨਾ ਵਾਪਰਦੀ ਹੈ। ਉਸ ਦੀ ਪਤਨੀ canada ਗਈ ਸੀ, ਪਰ ਉਸ ਨੂੰ ਫੋਨ ਨਹੀਂ ਕੀਤਾ। ਇਸ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਐਸਐਸਪੀ ਦਫ਼ਤਰ ਦੇ ਵਿੱਚ ਉੱਚ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਦਿੱਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਸਿੰਘ ਅਤੇ ਉਸ ਦੇ ਪਰਿਵਾਰ ਨੇ ਦੱਸਿਆ ਕਿ ਉਸ ਦਾ ਵਿਆਹ ਕਰੀਬ ਬਾਰਾਂ ਸਾਲ ਪਹਿਲਾਂ ਬਟਾਲਾ ਜ਼ਿਲ੍ਹੇ ਦੇ ਇੱਕ ਪਿੰਡ ਦੀ ਲੜਕੀ ਦੇ ਨਾਲ ਹੋਇਆ ਸੀ। ਉਹ ਦੋਵੇਂ ਇਕੱਠੇ ਪੜ੍ਹਦੇ ਸਨ ਅਤੇ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਹੀ ਉਹਨਾਂ ਦੇ ਰਿਸ਼ਤੇ ਨੂੰ ਅੰਤਿਮ ਰੂਪੀ ਦਿੱਤਾ ਗਿਆ ਸੀ। ਵਿਆਹ ਦੇ ਕਰੀਬ ਤਿੰਨ ਮਹੀਨੇ ਬਾਅਦ ਉਸ ਦੀ ਪਤਨੀ canada ਚਲੀ ਗਈ। ਉਸਨੇ ਦੱਸਿਆ ਕਿ ਦੋਵਾਂ ਨੇ ਆਪਣੇ ਚੰਗੇ ਭਵਿੱਖ ਦਾ ਸੁਪਨਾ ਦੇਖਿਆ ਤੇ ਉਸਨੇ ਆਪਣੀ ਪਤਨੀ ਨੂੰ canada ਪੜ੍ਹਨ ਦੇ ਲਈ ਭੇਜ ਦਿੱਤਾ ਤੇ ਕਾਲਜ ਦੀ ਫੀਸ ਵੀ ਅਦਾ ਕਰ ਦਿੱਤੀ। ਆਪਣੀ ਪਤਨੀ ਦੀ ਫੀਸ ਭਰਨ ਦੇ ਲਈ ਉਸਨੇ ਆਪਣੀ ਜੱਦੀ ਜ਼ਮੀਨ ਵੀ ਵੇਚ ਦਿੱਤੀ ਸੀ। ਹਰਮਿੰਦਰ ਸਿੰਘ ਨੇ ਦੱਸਿਆ ਕਿ ਪਹਿਲਾਂ ਤਾਂ ਉਸਦੀ ਪਤਨੀ ਉਸ ਨੂੰ canada ਲੈ ਜਾਣ ਲਈ ਜ਼ੋਰ ਪਾਉਂਦੀ ਰਹੀ ਅਤੇ ਦੋ ਤਿੰਨ ਵਾਰ ਉਸਨੇ ਆਪਣੀ ਫਾਈਲ ਵੀ ਅਰਜ਼ੀ ਵਜੋਂ ਦਿੱਤੀ, ਪਰ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਾਰਨ ਉਸ ਨੂੰ canada ਦਾ visa ਨਹੀਂ ਮਿਲਿਆ। ਉਸਨੇ ਦੱਸਿਆ ਕਿ ਉਸਦੀ ਪਤਨੀ ਇੱਕ ਸਾਲ ਦੀ ਪੜ੍ਹਾਈ ਤੋਂ ਬਾਅਦ ਪੰਜਾਬ ਵੀ ਆਈ ਸੀ ਤੇ ਜਦੋਂ ਉਹ ਇੱਥੋਂ ਚਲੀ ਗਈ ਤਾਂ ਉਹ ਗਰਭਵਤੀ ਸੀ, ਪਰ canada ਜਾ ਕੇ ਉਸਦੀ ਪਤਨੀ ਨੇ ਪਰਿਵਾਰ ਦੀ ਸਹਿਮਤੀ ਦੇ ਨਾਲ ਗਰਭਪਾਤ ਕਰਵਾ ਦਿੱਤਾ। ਹੁਣ canada ਰਹਿੰਦੇ ਉਸਦੇ ਦੋਸਤਾਂ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਉਸਦੀ ਪਤਨੀ ਦਾ canada ਦੇ ਵਿੱਚ ਵਿਆਹ ਹੋਇਆ ਸੀ। ਜਦੋਂ ਉਸਨੇ ਆਪਣੀ ਪਤਨੀ ਦੇ ਨਾਲ ਸੰਪਰਕ ਕੀਤਾ ਤਾਂ ਉਸਨੇ ਉਸ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ। ਪੀੜਤ ਹਰਮਿੰਦਰ ਸਿੰਘ ਵੱਲੋਂ ਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਮੌਕੇ ਤੇ ਹੋਰ ਜਾਣਕਾਰੀ ਕੀ ਦਿੱਤੀ ਜਾਂਦੀ ਹੈ, ਉਹ ਤੁਸੀਂ ਆਪ ਸੁਣ ਲਵੋ।
ਮੇਰੀ ਗੱਲ ਹੋਈ ਨੂੰ ਛੇ ਸੱਤ ਸਾਲ ਹੋ ਚੱਲੇ ਜੀ। ਹਾਂਜੀ, ਮੈਂ ਇਹਦੇ ਕੋਲ ਨੰਬਰ ਲਿਆ ਮੁੰਡੇ ਕੋਲ, ਮੈਂ ਕਿਹਾ ਵੀ ਮੈਨੂੰ ਨੰਬਰ ਦੇ, ਮੈਂ ਪੁੱਛ ਕੇ ਵੇਖਾਂ। ਮੈਂ ਕਿਹਾ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ, ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ, ਨਾ ਮੈਂ ਤੁਹਾਡੇ ਨਾਲ ਕਰਨੀ। ਬਸ ਮੇਰੇ ਨਾਲ ਆਹ ਗੱਲਾਂ ਕੀਤੀਆਂ, ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ, ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ। ਮੈਂ ਕਿਹਾ ਹਰਮਨ ਇਦਾਂ ਕਹਿੰਦੀ ਹੈ ਮੈਨੂੰ, ਕਹਿੰਦਾ ਕੋਈ ਨਹੀਂ ਮੰਮੀ।
ਤੁਸੀਂ ਕੋਈ ਉਹਨਾਂ ਦੇ ਰਿਸ਼ਤੇਦਾਰ ਨਾਲ ਜਿਹੜਾ ਵਿੱਚ?
ਮੈਂ ਕਿਸੇ ਜੀ ਰਿਸ਼ਤੇਦਾਰ ਕੋਲ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ। ਆਦਮੀ ਮੇਰਾ ਸਿਰ ਤੇ ਨਹੀਂ, ਮੈਂ ਕਿਤੇ ਗਈ ਨਹੀਂ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਹੀ ਮੰਗਦੇ ਆ ਜੀ, ਜੋ ਸਾਡਾ ਲੱਗਾ ਲਾਣਾ ਸਾਨੂੰ ਸਾਡਾ ਦੇ ਦੇ, ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾ- ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦੇਵੇ ਸਾਨੂੰ। ਸਾਨੂੰ ਚੌਦਾਂ ਸਾਲ ਹੋ ਗਏ ਵੇਟ ਕਰਦਿਆਂ ਨੂੰ, ਸਾਡਾ ਵੀ ਕੋਈ ਸੋਚ ਲਵੇ। ਅਸੀਂ ਤੇ ਇਹੋ ਚਾਹੁੰਦੇ ਹਾਂ।
ਦੇ ਦੇ ਮੈਨੂੰ ਵੀ ਮੇਰੇ ਨਾਲ ਇੱਕ ਬਹੁਤ ਵੱਡਾ ਅਮ, ਮਤਲਬ ਗੇਮ ਗੇਮ ਹੋਈ ਆ, ਜੋ ਕਿ ਘੁਮਾਣ ਤੋਂ ਰਹਿਣ ਵਾਲੇ ਹੀ ਅਮ, ਮੇਰੀ ਵਾਈਫ ਹੀ ਆ, ਠੀਕ ਆ, ਰਾਜਮੀਤ ਕੌਰ, ਠੀਕ ਆ। ਉਹਨਾਂ ਦੀ ਮਾਂ, ਪਿਤਾ ਦਾ ਨਾਮ ਉਹਨਾਂ ਦੇ ਅਮਰੀਕ ਸਿੰਘ ਜੇ, ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਆ, ਠੀਕ ਆ ਜੀ। ਅਸੀਂ ਇਕੱਠੇ ਹੀ ਪਹਿਲਾਂ ਤੇ ਪੜ੍ਹਦੇ ਹੁੰਦੇ ਸੀ, ਠੀਕ ਆ, ਠੀਕ। ਇਕੱਠੇ ਪੜ੍ਹਦਿਆਂ ਪੜ੍ਹਦਿਆਂ ਚਲੋ ਸਾਡਾ ਅਫੇਅਰ ਹੋ ਗਿਆ। ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ, ਮੈਰਿਜ ਕਰ ਲਈ। ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ, ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਉਹ, ਰੁਕਣ ਤੋਂ ਬਾਅਦ ਉਹ canada ਮਤਲਬ ਕਿ ਚਲੀ ਗਈ। ਸਾਡਾ ਪਲਾਨ ਹੋਇਆ ਵੀ ਚੱਲ ਤੂੰ ਚਲੇ ਜਾ, ਵੀ ਕੋਈ ਗੱਲ ਨਹੀਂ, ਜਾ ਕੇ ਮੈਨੂੰ ਕਹਿੰਦੀ ਵੀ ਬੁਲਾ ਲੂੰਗੀ ਮੈਂ ਤੈਨੂੰ, ਠੀਕ ਆ। ਮੈਂ ਕਿਹਾ ਵੀ ਓਕੇ, ਚਲੋ। ਮੈਂ ਜਾ ਉਹ ਚਲੀ ਗਈ ਜਦੋਂ ਸਰ, ਮੈਂ ਉਹਦੀਆਂ ਬਾਅਦ ਚ ਫੀਸਾਂ ਫੂਸਾਂ ਵੀ ਪੇ ਕੀਤੀਆਂ, ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ, ਠੀਕ ਹੈ ਜੀ। ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਕ- ਸਹੀ ਨਹੀਂ ਮੈਨੂੰ ਕੋਈ ਭੇਜਦੀ ਰਹੇ, ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ, ਠੀਕ ਹੈ ਜੀ। ਰਿਫਿਊਜ਼ ਲੈਟਰ ਵੀ ਹੈਗੀਆਂ ਮੇਰੇ ਤੋਂ ਪਈਆਂ, ਉਹ ਮੈਂ ਤੁਹਾਨੂੰ ਮਤਲਬ ਦੇ ਦੇਵਾਂਗਾ, ਠੀਕ ਹੈ ਜੀ। ਰਿਫਿਊਜ਼ ਵੀ ਲੱਗਦਾ ਗਿਆ। ਇਹ ਕੀ ਹੋਇਆ ਵੀ ਹੌਲੀ ਇਦਾਂ ਕਰਦੇ ਕਰਦੇ ਲਾਰਿਆਂ ਦੇ ਵਿੱਚ ਲਾ, ਠੀਕ ਹੈ ਜੀ, ਜੋ ਉਹਦੇ ਹਾਂਜੀ ਇੱਕ ਸਾਲ ਬਾਅਦ ਫਿਰ ਇਹ ਵਾਪਸ ਮਤਲਬ ਕਿ ਇੰਡੀਆ ਆਈ। ਆਈ ਜਦੋਂ ਤੇ ਚਲੋ ਜੀ, ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਆਪਾਂ ਕੋਈ ਚੱਕਰ ਨਹੀਂ, ਹੌਲੀ ਹੌਲੀ ਅਹ ਤੂੰ ਆ ਜਾ, ਕੋਈ ਗੱਲ ਨਹੀਂ ਵੀ ਆਪਾਂ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਗਾ, ਠੀਕ ਆ ਜੀ। ਜਦੋਂ ਆਈ ਫਿਰ ਵਾਪਸ ਗਈ ਉਹ ਸਰ, ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ। ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾ ਉੱਥੇ ਮੰਮੀ ਮੰਮੀ ਵੀ ਤੇ ਇੱਕ ਉਹਦੀ ਭੂਆ ਸਰ, ਉਹ ਵੀ canada ਹੀ ਰਹਿੰਦੇ ਨੇ। ਜਦੋਂ ਵਾਪਸ ਗਈ ਉੱਥੇ ਉਹ ਇਹਨਾਂ ਦੋਨਾਂ ਨੇ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਉੱਥੇ ਤੇ ਉਹਦਾ ਅਬੋਰਸ਼ਨ ਕਰਾਤਾ, ਠੀਕ ਹੈ ਜੀ। ਦੇਖੋ ਜੀ, ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਹਾਂ, ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਆ, ਛੋਟਾ ਹਰਮਨ। ਮੈਂ ਕਿਹਾ ਵੀ ਹਰਮਨ ਵੀ ਅ ਮੇਰੇ ਕਾਲਜ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ ਤਿੰਨ ਸੌ ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ। ਮੈਂ ਉਹ ਵੀ ਪੇ ਕੀਤਾ ਇਹਨੂੰ ਇਸ, ਠੀਕ ਹੈ ਜੀ। ਫਿਰ ਉਹਦੇ ਬਾਵਜੂਦ ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਗਸ਼ੇ ਲੱਗ ਕੇ ਇਹਨੇ ਫਿਰ ਵੀ ਆਹ ਆਹ ਕਦਮ ਚੱਕਿਆ ਵੀ ਮੈਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਹੀ ਸਮਝੋ, ਇਹ ਕੀਤਾ ਕੰਮ। ਉਹ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ, ਚਲੋ ਠੀਕ ਆ ਜੀ, ਕੋਈ ਗੱਲ ਨਹੀਂ। ਉਹ ਬਾਅਦ ਵੀ ਹੌਲੀ ਹੌਲੀ ਲਾਰੇ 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 ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ, ਹੌਲੀ ਹੌਲੀ ਮੈਂ ਉਹ ਵੀ ਝੱਲਦਾ ਗਿਆ। ਉਹ ਤੋਂ ਲੰਮਾ ਸਮਾਂ ਪੈ ਗਿਆ ਵੇ ਸਰ, ਠੀਕ ਆ ਜੀ। ਤੇ ਉਸ ਲਾਰੇ ਵੀ ਕੋਈ ਗੱਲ ਨਹੀਂ, ਆਪਾਂ ਥੋੜਾ ਚਿਰ ਰੁਕ ਜਾ ਵੀ ਤੂੰ ਅਹ ਮੈਂ ਹੁਣ ਅਪਲਾਈ ਕਰਦੇ ਆ, ਮੇਰੀ ਪੀਆਰ ਪੈਣ ਵਾਲੀ ਆ, ਮੇਰੇ ਹੋ ਇਹ ਠੀਕ ਆ ਦੀ ਮੇਰੀ ਸਪਲੀ ਆ ਗਈ ਆ, ਇਹ ਹੁਣ ਮੇਰੇ ਐਰਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ, ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫਿਰ ਮੈਂ ਆਪਣੇ ਪੇਪਰ ਅਪਲਾਈ ਕਰ ਦੇਣੇ ਆ, ਮੈਨੂੰ ਪੀਆਰ ਮਿਲ ਜਾਣੀ ਆ, ਅਜੇ ਮੈਂ ਪਰਮਾਨੈਂਟ ਰੈਜ਼ੀਡੈਂਸ ਨਹੀਂ ਆ ਉੱਥੇ ਮੇਰੇ ਕੋਲ, ਹਨਾ।
ਲਾਰੇ ਕਿਸ ਤਰ੍ਹਾਂ ਦੇ ਲਾਏ?
ਇਦਾਂ ਦੇ ਲਾਰੇ ਲਾਉਂਦੀ ਰਹੀ। ਠੀਕ ਹੈ ਜੀ ਸਰ। ਚਲੋ ਜੀ, ਮੈਂ ਵੀ ਇੱਥੇ ਅਹ, ਭੋਲ ਜੱਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਕਿੰਨੀ ਕੁ ਆਪਾਂ ਨੂੰ ਨੌਲੇਜ ਹੈ ਇੱਥੇ ਦੇ। ਠੀਕ ਹੈ ਜੀ, ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ ਦੋ ਹਜ਼ਾਰ ਸਤਾਰਾਂ ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਵੀ ਅਪਲਾਈ ਕੀਤਾ ਮੈਂ, ਉਹ ਮੈਂ ਤੁਹਾਨੂੰ ਦ- ਦਊਂਗਾ ਪੇਪਰ ਸਾਰਾ ਜੋ ਵੀ ਆ। ਉਦੋਂ ਕੀ ਹੋਇਆ, ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ। ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ, ਠੀਕ ਆ। ਗੇਮ ਖੇਡੀ ਇਹ ਵੀ ਸਰ ਮੇਰਾ ਮੈਡੀਕਲ ਕਰਾ ਕਰੂ ਕੇ ਸਾਰਾ ਕੁਝ ਕਰਾ ਕੇ ਮੇਰੇ ਕੋ ਸ- ਮਤਲਬ ਕਿ ਸਾਰਾ ਕੁਝ ਲੈ, ਮਤਲਬ ਸਾਇੰਸ ਉਨ ਕਹਿ ਮੈਨੂੰ ਇੰਨਾ ਕਿਹਾ ਵੀ ਆਪਣੇ ਝਾਂਸੇ ਚ ਲਿਆ ਵੀ ਅਸੀਂ ਐਰਕਾ ਪੇਪਰ ਇੱਥੋਂ ਇੰਡੀਆ ਤੋਂ ਨਹੀਂ ਅਪਲਾਈ ਕਰਨੇ, ਐਰਕਾ ਅਸੀਂ canada ਤੋਂ ਅਪਲਾਈ ਕਰਨੇ ਆ। ਠੀਕ ਹੈ ਜੀ, canada ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ, ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਾਨੂੰ ਸਕੈਨ ਕਰਕੇ ਸਾਨੂੰ ਭੇਜ ਦੇ, ਅਸੀਂ ਐਰਕਾ canada ਤੋਂ ਹੀ ਅਪਲਾਈ ਕਰਦੇ ਆ। ਮੈਂ ਕਿਹਾ ਚਲੋ ਠੀਕ ਆ ਜੀ। ਲੁਧਿਆਣੇ ਤੋਂ ਸਰ ਮੈਂ ਆਪਣਾ ਅਮ, ਕਰਵਾਇਆ ਮੈਡੀਕਲ, ਜੋ ਵੀ ਸਾਰਾ ਕੁਝ ਮੇਰੇ ਕੋਲ ਰਸੀਦਾਂ ਪਈਆਂ ਸਨ, ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ, ਠੀਕ ਹੈ, ਨਾਲ ਆਪਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਵੀ ਕਿੱਦਾਂ ਵੀ ਮੇਰਾ ਰਿਜ਼ਲਟ ਕਿੰਨਾ, ਦੋ ਤਿੰਨ ਮਹੀਨੇ ਬਾਅਦ ਵੀ ਹਾਂਜੀ ਕਿੱਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ। ਇਹ ਮੈਨੂੰ ਲ- ਫਿਰ ਵੀ ਫਿਰ ਲਾਰੇ ਲਾਉਂਦੀ ਰਹੀ, ਅਜੇ ਨਹੀਂ ਆਇਆ, ਅਜੇ ਨਹੀਂ ਆਇਆ। ਉਹ ਪੈਂਡਿੰਗ 'ਚ ਹੀ ਦੇਈ ਜਾਂਦੇ ਆ, ਪੈਂਡਿੰਗ 'ਚ ਹੀ ਦੇਈ ਜਾਂਦੇ ਆ। ਉਸ ਤੋਂ ਬਾਅਦ ਸਰ ਫਿਰ ਇਹਨੇ ਮੈਨੂੰ ਬਿਲਕੁਲ ਹੀ ਚਾਰ ਚੁਫੇਰਿਓਂ ਬਲੌਕ ਕਰ ਦਿੱਤਾ, ਠੀਕ ਆ ਜੱਕ।
ਕੋਈ ਕੰਪਲੇਨ ਕੀਤੀ ਆ ਹੁਣ?
ਹੁਣ ਸਰ ਤੁਹਾਨੂੰ
ਕਰੋ ਕਰੋ।
ਬਿ- ਹੁਣ ਕੀ ਹੋਇਆ ਵੀ ਸਰ ਚਾ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ। ਜਦੋਂ ਫਿਰ ਜਦੋਂ ਮੈਨੂੰ ਮੈਂ ਹੋਇਆ ਨਾ ਵੀ ਹਾਂ ਵੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਚਾ ਯਾਰ ਨ- ਇਹ ਮ, ਬਹੁਤ ਸਾਲ ਸਾਲ ਛੇ ਛੇ ਮਹੀਨੇ ਨਹੀਂ ਫੋਨ ਕਰਦੀ ਹੈ ਨਾ। ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ। ਫਿਰ ਫਿਰ ਹੌਲੀ ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ canada, ਮੈਂ ਉਹਨਾਂ ਨੂੰ ਫਿਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ ਇਦਾਂ ਕਰਕੇ ਉਹਨਾਂ, ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਦਦ ਕਰ ਕੀਤੀ ਸੀ, ਕਿਉਂਕਿ ਮੈਂ ਇਹਨੂੰ ਕਿਹਾ, ਇਹਨੂੰ ਲੋੜ ਪਈ ਸੀ ਉੱਥੇ ਵੀ ਪ- ਇੱਕ ਵਾਰੀ ਪੰਜ ਸੌ ਡਾਲਰ ਦੀ, ਮੇਰਾ ਅਮ, ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ, ਊਧਨਵਾਲ ਮੇਰੇ ਲਾਗੇ ਹੀ ਆ ਸਾਡੇ ਪਿੰਡ ਜੀ, ਉਹ ਦੇ ਕੇ ਵੀ ਆਇਆ ਸੀ। ਤੇ ਮੈਂ ਫਿਰ ਹੌਲੀ ਹੌਲੀ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ। ਉਹ ਕਹਿੰਦੇ ਮ- ਉਹਨਾਂ ਨੇ ਪਤਾ ਜਦੋਂ ਕੀਤਾ, ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ 'ਚ ਤੁਰਿਆ ਫਿਰਦਾ, ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ, ਦੂਜੀ ਮੈਰਿਜ ਹੋ ਕੇ ਉਹਦਾ ਇੱਕ ਬੱਚਾ ਵੀ ਆ। ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਹ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ। ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ, ਠੀਕ ਹੈ ਜੀ। ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈਲੀ ਵੀ ਵੇਚ ਚੁੱਕਾ, ਠੀਕ ਆ। ਪਹਿਲਾਂ ਮੈਂ ਲਿਮਟ ਬਣਾ ਬਣਾ ਕੇ ਇਹਦੀ ਫੀਸ ਪੇ ਕਰਦਾ ਰਿਹਾ, ਮੁੜ ਕੇ ਮੈਂ ਉਹ ਲਿਮਟ ਮੇਰੀ ਐਡੀ ਵੱਡੀ ਸੀ ਪੰਦਰਾਂ ਲੱਖ ਦੀ, ਉਹ ਤਰਦੀ ਨਹੀਂ ਸੀ। ਉਹ ਉਹਨੂੰ ਲਿਮਟ ਨੂੰ ਲਾਉਣ ਦੇ ਲਈ ਪੈਲੀ ਵੇਚੀ।
ਗੁਰਦਾਸਪੁਰ ਤੋਂ ਜਸਵਿੰਦਰ ਬੇਦੀ ਦੀ ਰਿਪੋਰਟ, ਦਾ ਪਬਲਿਕ ਟਾਈਮਜ਼।